ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਜਦੋਂ ਮਾਈ ਭਾਗੋ ਤੇ ਬਾਕੀ ਸਾਰੇ ਸਿੰਘ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਚਲੇ ਜਾਂਦੇ ਹਨ ਤਾਂ ਗੁਰੂ ਗੋਬਿੰਦ ਸਿੰਘ ਜੀ ਵੀ ਉੱਥੋਂ ਅੱਗੇ ਚਲੇ ਜਾਂਦੇ ਹਨ। ਪਰ ਇਸ ਗੱਲ ਦਾ ਮਾਈ ਭਾਗੋ ਨੂੰ ਤੇ ਬਾਕੀ ਸਿੰਘਾਂ ਨੂੰ ਬੜਾ ਦੁੱਖ ਹੁੰਦਾ ਹੈ। ਉਹਨਾਂ ਦੇ ਮਨ ਅੰਦਰੋਂ ਅੰਦਰੇ ਛਿੱਲੇ ਜਾਂਦੇ ਹਨ। ਫਿਰ ਥੋੜ੍ਹੀ ਦੂਰ ਜਾ ਕੇ ਜਦੋਂ ਮਾਈ ਭਾਗੋ ਆਪਣੇ ਭਰਾਵਾਂ ਨੂੰ ਲਾਹਨਤਾਂ ਪਾਉਣੀਆਂ ਸ਼ੁਰੂ ਕਰਦੀ ਹੈ ਕਿ ਤੁਸੀਂ ਤਾਂ ਆਪਣੇ ਸਿੱਖੀ ਉੱਤੇ ਕਲੰਕ ਲਾ ਆਏ ਹੋ, ਆਪਣੇ ਇਲਾਕੇ ਨੂੰ ਕਲੰਕਿਤ ਕਰ ਆਏ ਹੋ, ਤਾਂ ਬਾਕੀ ਸਿੰਘ ਵੀ ਉਹਨਾਂ ਨੂੰ ਕਹਿਣ ਲੱਗ ਜਾਂਦੇ ਹਨ ਕਿ ਤੁਸੀਂ ਸਾਨੂੰ ਕਹਿ ਕੇ ਤਾਂ ਕੀ ਲੈ ਕੇ ਆਏ ਸੀ ਤੇ ਕਰ ਇੱਥੇ ਆ ਕੇ ਤੁਸੀਂ ਕੀ ਦਿੱਤਾ? ਤੁਸੀਂ ਤਾਂ ਸਾਨੂੰ ਕਿਹਾ ਸੀ ਕਿ ਆਪਾਂ ਗੁਰੂ ਗੋਬਿੰਦ ਸਿੰਘ ਜੀ ਕੋਲ ਜਾਵਾਂਗੇ, ਉਹਨਾਂ ਦੇ ਚਰਨੀਂ ਪਵਾਂਗੇ, ਉਹਨਾਂ ਦੀ ਸੇਵਾ ਕਰਾਂਗੇ ਤੇ ਉੱਥੇ ਭਜਨ ਕੀਰਤਨ ਕਰਾਂਗੇ, ਪਰ ਤੁਸੀਂ ਤਾਂ ਉਹਨਾਂ ਨੂੰ ਛੱਡ ਕੇ ਆ ਗਏ ਹੋ ਤੇ ਜਿਹੜਾ ਬੇਦਾਵਾ ਤੁਸੀਂ ਲਿਖਿਆ ਹੈ ਉਸ ਉੱਤੇ ਅਸੀਂ ਤਾਂ ਸਾਈਨ ਵੀ ਨਹੀਂ ਕੀਤੇ ਤੇ ਅਸੀਂ ਵੀ ਉਹਨਾਂ ਸਿੱਖਾਂ ਵਿੱਚ ਵੱਜਾਂਗੇ ਜੋ ਬੇਦਾਵਾ ਦੇ ਕੇ ਆਏ ਹਨ। ਫਿਰ ਇਸ ਗੱਲ ਨਾਲ ਸਾਰੇ ਸਿੱਖਾਂ ਦੀ ਆਤਮਾ ਝੰਜੋੜੀ ਜਾਂਦੀ ਹੈ, ਕਿਉਂਕਿ ਉਹ ਸੀ ਤਾਂ ਗੁਰੂ ਦੇ ਸਿੱਖ ਹੀ, ਹਾਲਾਂਕਿ ਉਹਨਾਂ ਨੇ ਆਪਣੇ ਚੌਧਰ ਦੀ ਹਉਮੈ ਵਿੱਚ ਉੱਥੇ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਸ਼ਬਦ ਬੋਲ ਦਿੱਤੇ ਸਨ। ਪਰ ਫਿਰ ਉਹ ਫੈਸਲਾ ਕਰਦੇ ਹਨ ਕਿ ਹੁਣ ਅਸੀਂ ਅੱਗੇ ਨਹੀਂ ਜਾਵਾਂਗੇ, ਅਸੀਂ ਵਾਪਸ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਜਾਵਾਂਗੇ। ਤੇ ਜਦੋਂ ਉਹ ਵਾਪਸ ਜਾਣ ਲੱਗਦੇ ਹਨ ਤਾਂ ਉਹਨਾਂ ਨੂੰ ਇੱਕ ਖਬਰ ਮਿਲਦੀ ਹੈ ਕਿ ਵਜੀਦ ਖਾਨ ਦੀ ਇੱਕ ਵੱਡੀ ਫੌਜ ਗੁਰੂ ਗੋਬਿੰਦ ਸਿੰਘ ਜੀ ਨੂੰ ਫੜਨ ਆ ਰਹੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਵੀ ਉੱਥੋਂ ਥੋੜ੍ਹੀ ਦੂਰ ਹੀ ਗਏ ਹੁੰਦੇ ਹਨ। ਫਿਰ ਉਹ ਸੋਚਦੇ ਹਨ ਕਿ ਅਸੀਂ ਇੱਥੇ ਹੀ ਵਜੀਦ ਖਾਨ ਦੀ ਫੌਜ ਦਾ ਟਾਕਰਾ ਕਰਾਂਗੇ, ਉਹਨਾਂ ਨਾਲ ਜੂਝਾਂਗੇ। ਪਰ ਸਿੰਘਾਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਸੀ ਤੇ ਮੁਗਲ ਫੌਜ ਕਾਫੀ ਜ਼ਿਆਦਾ ਸੀ। ਇਸ ਕਰਕੇ ਉੱਥੇ ਕੀ ਕਰਦੇ ਹਨ, ਆਪਣੇ ਜੋ ਵਸਤਰ ਹੁੰਦੇ ਹਨ ਉਹਨਾਂ ਦਾ ਇੱਕ ਤੰਬੂ ਬਣਾ ਦਿੰਦੇ ਹਨ ਤਾਂ ਕਿ ਮੁਗਲ ਫੌਜ ਨੂੰ ਭੁਲੇਖਾ ਪੈ ਸਕੇ ਕਿ ਗੁਰੂ ਗੋਬਿੰਦ ਸਿੰਘ ਜੀ ਤਾਂ ਇੱਥੇ ਹੀ ਹਨ ਤੇ ਉਹ ਅੱਗੇ ਨਾ ਜਾ ਸਕਣ। ਇੱਥੇ ਹੁਣ ਮੁਕਤਸਰ ਸਾਹਿਬ ਵਿੱਚ ਤੰਬੂ ਸਰ ਗੁਰਦੁਆਰਾ ਵੀ ਬਣਿਆ ਹੋਇਆ ਹੈ, ਜੋ ਅੱਜ ਵੀ ਇੱਥੇ ਮੌਜੂਦ ਹੈ। ਫਿਰ ਜਦੋਂ ਮੁਗਲ ਉੱਥੇ ਆਉਂਦੇ ਹਨ ਤਾਂ ਇਹ ਸਿੰਘ ਉਹਨਾਂ ਨਾਲ ਬੜੀ ਬਹਾਦਰੀ ਨਾਲ ਜੂਝਦੇ ਹਨ ਤੇ ਮੁਗਲ ਫੌਜ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੰਦੇ ਹਨ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਵੀ ਉੱਥੇ ਇੱਕ ਟਿੱਬੀ ਉੱਤੇ ਚਲੇ ਜਾਂਦੇ ਹਨ ਤੇ ਉੱਥੋਂ ਸਾਰਾ ਯੁੱਧ ਦੇਖ ਰਹੇ ਹੁੰਦੇ ਹਨ ਤੇ ਉੱਥੋਂ ਤੀਰ ਵੀ ਚਲਾ ਰਹੇ ਹੁੰਦੇ ਹਨ। ਇਸ ਨਾਲ ਮੁਗਲ ਫੌਜ ਵਿੱਚ ਭਾਜੜਾਂ ਪੈ ਜਾਂਦੀਆਂ ਹਨ। ਸਿੰਘ ਲੜਦੇ ਲੜਦੇ ਸ਼ਹਾਦਤਾਂ ਪ੍ਰਾਪਤ ਕਰਦੇ ਹਨ ਤੇ ਅੰਤ ਨੂੰ ਐਡੀ ਵੱਡੀ ਮੁਗਲ ਫੌਜ ਨੂੰ ਵਾਪਸ ਮੁੜਨਾ ਪੈਂਦਾ ਹੈ। ਫਿਰ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਸਿੰਘਾਂ ਕੋਲੇ ਆਉਂਦੇ ਹਨ। ਉਹਨਾਂ ਵਿੱਚੋਂ ਬਹੁਤ ਜ਼ਿਆਦਾ ਸਿੰਘ ਤਾਂ ਉਸੇ ਥਾਂ 'ਤੇ ਹੀ ਸ਼ਹੀਦ ਹੋ ਗਏ ਸਨ, ਪਰ ਜੋ ਸਿੰਘ ਆਖਰੀ ਸਾਹਾਂ 'ਤੇ ਸਨ ਉਹਨਾਂ ਕੋਲ ਗੁਰੂ ਗੋਬਿੰਦ ਸਿੰਘ ਜੀ ਜਾਂਦੇ ਹਨ ਤੇ ਉਹਨਾਂ ਦਾ ਮੁੱਖ ਸਾਫ਼ ਕਰਦੇ ਹਨ।
ਤੇ ਇਨਾਮ ਵਜੋਂ ਉਹਨਾਂ ਨੂੰ ਕਹਿੰਦੇ ਹਨ ਕਿ ਆਹ ਮੇਰਾ ਪੰਜ ਹਜ਼ਾਰੀ ਸਿੰਘ ਸੀ, ਆਹ ਮੇਰਾ ਦਸ ਹਜ਼ਾਰੀ ਸਿੰਘ ਸੀ, ਆਹ ਮੇਰਾ ਪੰਦਰਾਂ ਹਜ਼ਾਰੀ ਸਿੰਘ ਸੀ ਤੇ ਆਹ ਮੇਰਾ ਵੀਹ ਹਜ਼ਾਰੀ ਸਿੰਘ ਸੀ। ਫਿਰ ਅੰਤ ਨੂੰ ਉਹ ਪਹੁੰਚਦੇ ਹਨ ਮਹਾਂ ਸਿੰਘ ਜੀ ਕੋਲ ਤੇ ਮਹਾਂ ਸਿੰਘ ਜੀ ਨੂੰ ਆਪਣੀ ਗੋਦੀ ਵਿੱਚ ਆਪਣੇ ਪੱਟ ਉੱਪਰ ਰੱਖ ਕੇ ਕਹਿੰਦੇ ਹਨ ਕਿ ਭਾਈ ਮਹਾਂ ਸਿੰਘਾ, ਮੰਗ ਕੀ ਮੰਗਦਾ ਹੈ? ਤਾਂ ਭਾਈ ਮਹਾਂ ਸਿੰਘ ਜੀ ਉੱਥੇ ਗੁਰੂ ਗੋਬਿੰਦ ਸਿੰਘ ਜੀ ਅੱਗੇ ਹੱਥ ਜੋੜ ਕੇ ਕਹਿੰਦੇ ਹਨ ਕਿ ਜੋ ਅਸੀਂ ਤੁਹਾਨੂੰ ਬੇਦਾਵਾ ਲਿਖ ਕੇ ਦੇ ਕੇ ਆਏ ਸੀ, ਉਸ ਨੂੰ ਇੱਥੇ ਪਾੜ ਦਿਓ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਕਮਰ ਕੱਸੇ ਵਿੱਚੋਂ ਉਹ ਬੇਦਾਵਾ ਕੱਢ ਕੇ ਪਾੜਨ ਲੱਗਦੇ ਹਨ ਤਾਂ ਮਹਾਂ ਸਿੰਘ ਜੀ ਉਹਨਾਂ ਨੂੰ ਕਹਿੰਦੇ ਹਨ ਕਿ ਇਸ ਬੇਦਾਵੇ ਨੂੰ ਇੰਨਾ ਬਰੀਕ ਪਾੜਿਓ ਤਾਂ ਕਿ ਕੋਈ ਹੋਰ ਜੋੜ ਕੇ ਵੀ ਪੜ੍ਹ ਨਾ ਸਕੇ। ਫਿਰ ਗੁਰੂ ਗੋਬਿੰਦ ਸਿੰਘ ਜੀ ਉਹ ਬੇਦਾਵਾ ਪਾੜ ਦਿੰਦੇ ਹਨ ਤੇ ਟੁੱਟੀ ਗੰਢ ਦਿੰਦੇ ਹਨ ਤੇ ਇੱਥੇ ਟੁੱਟੀ ਗੰਢੀ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।